ਸਤਿ ਸ਼੍ਰੀ ਅਕਾਲ, ਮੈਂ ਤੁਹਾਡਾ ਆਪਣਾ doctor Kundlas, Kundlas clinic bela, ਨੇੜੇ ਸ਼੍ਰੀ ਚਮਕੌਰ ਸਾਹਿਬ, ਜ਼ਿਲ੍ਹਾ ਰੋਪੜ। ਅੱਜ ਆਪਾਂ ਗੱਲ ਕਰਾਂਗੇ ਜੀਭ ਥੱਲੇ ਰੱਖਣ ਵਾਲੀ ਗੋਲੀਆਂ ਦੀ, ਵੀ ਉਹਦੇ ਕਿੰਨੇ ਕੁ ਫਾਇਦੇ ਆ, ਕਿੰਨੇ ਕੁ ਨੁਕਸਾਨ ਆ। ਬਹੁਤ ਲੋਕ ਜਿਹੜੇ ਕਿਸੇ ਐਡਿਕਸ਼ਨ 'ਚ ਆ ਜਾਂ ਕੋਈ ਵੀ ਨਸ਼ਾ ਕਰਦੇ ਆ, ਕਈ ਵਾਰੀ ਉਹ ਕਿਸੇ ਸੈਂਟਰ 'ਚ, ਕਿਸੇ ਡਾਕਟਰ ਕੋਲ ਜਾ ਕੇ ਜਾਂ ਕਿਸੇ ਹਸਪੀਟਲ 'ਤੇ ਜਾ ਕੇ ਜਦੋਂ ਆਪਣੀਆਂ ਸਮੱਸਿਆਵਾਂ ਦੱਸਦੇ ਆ, ਤਾਂ ਉਹਨਾਂ ਨੂੰ ਜੀਭ ਥੱਲੇ ਰੱਖਣ ਵਾਲੀ ਗੋਲੀ ਜਿਹੜੀ ਉਹ ਦਿੱਤੀ ਜਾਂਦੀ ਆ। ਦੇਖੋ, ਚੀਜ਼ ਡਬਲਿਊ ਐਚ ਓ ਨੇ ਇਸ ਚੀਜ਼ ਨੂੰ ਪ੍ਰੋਵਾਈਡ ਕੀਤਾ ਹੈ, ਬਣਾਇਆ ਹੋਇਆ, ਪਾਸ ਕੀਤਾ ਹੋਇਆ, ਮਾੜੀ ਨਹੀਂ। ਥੋੜ੍ਹੇ ਸਮੇਂ ਵਾਸਤੇ ਤੁਸੀਂ ਖਾਂਦੇ ਹੋ, ਮਹੀਨਾ ਖਾਂਦੇ ਹੋ, ਦੋ ਮਹੀਨੇ ਖਾਂਦੇ ਹੋ, ਤਿੰਨ ਮਹੀਨੇ ਖਾਂਦੇ ਹੋ, ਵੱਧ ਤੋਂ ਵੱਧ ਛੇ ਮਹੀਨੇ ਖਾਂਦੇ ਹੋ, ਫਿਰ ਤੁਹਾਡੇ ਸਰੀਰ 'ਤੇ ਸਾਈਡ ਇਫੈਕਟ ਜ਼ਿਆਦਾ ਨਹੀਂ ਆਉਂਦੇ, ਬਹੁਤ ਘੱਟ ਆਉਂਦੇ ਆ। ਪਰ ਜਦੋਂ ਅਸੀਂ ਕੋਈ ਵੀ ਨਸ਼ਾ ਛੱਡ ਕੇ ਜੀਭ ਥੱਲੇ ਰੱਖਣ ਵਾਲੀ ਗੋਲੀ 'ਤੇ ਨਿਰਭਰ ਹੋ ਜਾਂਦੇ ਹਾਂ ਔਰ ਫਿਰ ਨਸ਼ੇ ਦੀ ਲੋਰ ਲੈਣ ਵਾਸਤੇ ਉਹਦਾ ਮਿਸਯੂਜ਼ ਕਰਦੇ ਹਾਂ, ਭਾਵ ਕਿ ਉਹਦੀ ਡੋਜ਼ ਵਧਾ ਦਿੰਦੇ ਹਾਂ। ਮੰਨ ਲਓ ਕਿਸੇ ਵੀ ਡਾਕਟਰ ਨੇ ਤੁਹਾਨੂੰ ਤੁਹਾਡੇ ਨਸ਼ੇ ਮੁਤਾਬਕ ਸਵੇਰੇ ਸ਼ਾਮ ਗੋਲੀ ਲਿਖ ਦਿੱਤੀ, ਤੁਸੀਂ ਗੋਲੀ ਸਵੇਰੇ ਲੈਣੀ ਆ, ਇੱਕ ਗੋਲੀ ਸ਼ਾਮ ਟਾਈਮ ਲੈਣੀ ਆ, ਤੁਸੀਂ ਆਪਣਾ ਰੋਟੀ ਪਾਣੀ ਖਾਓ, ਨਾਲ ਚੰਗੀ ਖੁਰਾਕ ਖਾਓ, ਸਰੀਰ ਤੁਹਾਡਾ ਠੀਕ ਹੋ ਸਕਦਾ ਹੈ। ਜੇ ਤੁਸੀਂ ਗੋਲੀ ਘਟਾਉਣ ਵੱਲ ਆਉਂਦੇ ਹੋ, ਤੁਹਾਨੂੰ ਕੋਈ ਵੀ ਸਮੱਸਿਆ ਆਉਂਦੀ ਆ, ਤੁਸੀਂ ਡਰਦੇ ਹੋਏ ਗੋਲੀ ਨਹੀਂ ਛੱਡਦੇ ਔਰ ਕਈ ਵਾਰੀ ਡਰ ਦੇ ਵਿੱਚ ਆ ਕੇ ਅਸੀਂ ਇੱਕ ਗੋਲੀ ਹੋਰ ਦੁਪਹਿਰ ਨੂੰ ਵੀ ਖਾਣ ਲੱਗ ਜਾਂਦੇ ਹਾਂ। ਥੋੜ੍ਹੇ ਦਿਨ ਅਸੀਂ ਦੁਪਹਿਰ ਨੂੰ ਵੀ ਗੋਲੀ ਖਾਂਦੇ ਹਾਂ, ਫਿਰ ਅਸੀਂ ਅੱਧੀ ਅੱਧੀ ਗੋਲੀ ਸਵੇਰੇ ਸ਼ਾਮ ਹੋਰ ਵਧਾ ਦਿੰਦੇ ਹਾਂ। ਦਵਾਈ ਘਟਾਉਣ ਦੀ ਬਜਾਏ ਅਸੀਂ ਡੋਜ਼ ਵਧਾਉਣ ਲੱਗ ਪੈਂਦੇ ਹਾਂ। ਉਹ ਸਾਡੇ ਲਈ ਬਹੁਤ ਹੀ ਖਤਰਨਾਕ ਸਾਬਤ ਹੋ ਸਕਦੀ ਆ ਅਤੇ ਲੋਕਾਂ ਨੂੰ ਹੋ ਰਹੀ ਆ, ਕਿਉਂਕਿ ਸਾਡੇ ਕੋਲ ਬਹੁਤ ਤਰ੍ਹਾਂ ਦੇ ਇਸ ਤਰ੍ਹਾਂ ਦੇ ਪੇਸ਼ੈਂਟ ਆਉਂਦੇ ਆ। ਫਿਰ ਉਹ ਜਦੋਂ ਜੀਭ ਥੱਲੇ ਗੋਲੀ ਰੱਖਣ ਵਾਲੀ ਲੈਂਦੇ ਆ ਤਾਂ ਨਾਲ ਪ੍ਰੈਗਾ ਖਾਣ ਲੱਗ ਜਾਂਦੇ ਆ। ਕੋਈ ਬੰਦਾ ਇੱਕ ਕੈਪਸੂਲ ਖਾਂਦਾ, ਕੋਈ ਦੋ ਖਾਂਦਾ, ਫਿਰ ਕੋਈ ਤੋਂ ਦੋ ਤੋਂ ਚਾਰ ਆ ਜਾਂਦਾ, ਕੋਈ ਦਸ ਦਸ ਕੈਪਸੂਲ, ਪੰਦਰਾਂ ਪੰਦਰਾਂ ਕੈਪਸੂਲ, ਵੀਹ ਵੀਹ ਕੈਪਸੂਲ, ਦਸ ਦਸ ਗੋਲੀਆਂ ਐਡਨੋਕ ਦੀਆਂ ਲੋਕ ਇੱਕ ਦਿਨ ਦੇ ਵਿੱਚ ਖਾਣ ਵਾਲੇ ਸਾਡੇ ਕੋਲ ਪੇਸ਼ੈਂਟ ਆ ਜਿਹੜੇ ਉਹ ਆਉਂਦੇ ਆ, ਕਿਉਂਕਿ ਜਿਹੜਾ ਉਹਨਾਂ ਦਾ ਆਪਣਾ ਬ੍ਰੇਨ ਆ, ਜਿਹੜਾ ਆਪਣਾ ਸਰੀਰਕ ਹੈ, ਸਰੀਰਕ ਸਮਰੱਥਾ ਹੈ, ਕੰਮ ਕਰਨ ਦੀ ਉਹਨਾਂ ਦੀ ਸਮਰੱਥਾ ਆ, ਉਹ ਕਮਜ਼ੋਰ ਹੋਣੀ ਸ਼ੁਰੂ ਹੋ ਜਾਂਦੀ ਆ, ਭੁੱਖ ਘਟਣੀ ਸ਼ੁਰੂ ਹੋ ਜਾਂਦੀ ਆ, ਸੈਕੋ ਹੋਣਾ ਸ਼ੁਰੂ ਹੋ ਜਾਂਦਾ ਹੈ ਔਰ ਲੀਵਰ ਵੀ ਜਿਹੜਾ ਉਹ ਘੱਟ ਕੰਮ ਕਰਨ ਲੱਗ ਪੈਂਦਾ, ਕਨਸਟੀਪੇਸ਼ਨ ਰਹਿਣ ਲੱਗ ਪੈ ਜਾਂਦੀ ਆ, ਬੇਚੈਨੀ ਵਧਣੀ ਲੱਗ ਜਾਂਦੀ ਆ। ਜਦੋਂ ਸਰੀਰ 'ਚ ਵੀਕਨੈਸ ਹੁੰਦੀ ਹੈ ਤਾਂ ਮਰੀਜ਼ ਹੋਰ ਗੋਲੀ ਸ਼ੁਰੂ ਖਾਣੀ ਕਰ ਦਿੰਦਾ ਹੈ। ਇਸ ਤਰ੍ਹਾਂ ਕਰਕੇ ਜਦੋਂ ਮਰੀਜ਼ ਵਾਰ-ਵਾਰ-ਵਾਰ ਆਪਣੀ ਡੋਜ਼ ਇਨਕਰੀਜ਼ ਕਰੀ ਜਾਂਦਾ ਹੈ ਤਾਂ ਉਹ ਸਾਡੇ ਸਰੀਰ 'ਤੇ ਉਹਦੇ ਬਹੁਤ ਜ਼ਿਆਦਾ ਸਾਈਡ ਇਫੈਕਟ ਪੈਂਦੇ ਆ।
ਹਾਂ, ਜੇ ਤੁਸੀਂ ਆਪਣੀ ਗੋਲੀਆਂ ਚਲੋ ਦੋ ਵੀ ਖਾਂਦੇ ਹੋ, ਡਾਕਟਰ ਨੇ ਤੁਹਾਡੇ ਤੁਹਾਡਾ ਨਸ਼ਾ ਬਹੁਤ ਜ਼ਿਆਦਾ ਹੈ, ਤੁਹਾਨੂੰ ਬੇਚੈਨੀ ਰਹਿੰਦੀ ਹੈ, ਤੁਹਾਡੀ ਤੋੜ ਨਹੀਂ ਹਟਦੀ ਦੋ ਗੋਲੀਆਂ ਨਾਲ, ਡਾਕਟਰ ਨੇ ਤੁਹਾਨੂੰ ਚਾਰ ਗੋਲੀਆਂ ਵੀ ਲਾਤੀਆਂ, ਪੰਜ ਵੀ ਲਾਤੀਆਂ, ਦਸ ਵੀ ਲਾਤੀਆਂ, ਤਾਂ ਤੁਸੀਂ ਦਸ ਜਾਂ ਪੰਦਰਾਂ ਵੀਹ ਦਿਨ ਦੇ ਵਿੱਚ ਵਿੱਚ ਉਹ ਗੋਲੀ ਉਹਦੇ ਚੋਂ ਘਟਾਉਣੀ ਹੁੰਦੀ ਆ। ਛੇ ਹਫ਼ਤੇ ਦੇ ਵਿੱਚ ਘੱਟੋ ਘੱਟ ਦਵਾਈ ਨੂੰ ਤੁਸੀਂ ਅੱਧਾ ਕਰਨਾ ਹੁੰਦਾ ਹੈ ਔਰ ਛੇ ਤੋਂ ਲੈ ਕੇ ਬਾਰਾਂ ਹਫ਼ਤੇ ਦੇ ਵਿੱਚ ਤੁਸੀਂ ਸਾਰੀ ਦਵਾਈ ਨੂੰ ਕੁਇਟ ਕਰਨਾ ਹੁੰਦਾ ਹੈ। ਜੇ ਤੁਸੀਂ ਛੇ ਹਫ਼ਤੇ ਵਿੱਚ ਅੱਧੀ ਦਵਾਈ ਨਹੀਂ ਕਰਦੇ ਤਾਂ ਘੱਟੋ ਘੱਟ ਤੁਹਾਨੂੰ ਵਨ ਫੋਰਥ ਤੇ ਤਾਂ ਕੰਮ ਕਰਨਾ ਚਾਹੀਦਾ ਹੈ। ਤੁਸੀਂ ਅੱਧੀ ਤੋਂ ਅੱਧੀ ਤੋਂ ਘਟਾ ਹੀ ਸਕਦੇ ਹੋ। ਛੇ ਤੋਂ ਲੈ ਕੇ ਬਾਰਾਂ ਹਫ਼ਤੇ ਦੇ ਵਿੱਚ ਅੱਧੀ ਕਰਨਾ ਹੁੰਦਾ ਹੈ ਤਾਂ ਤੁਸੀਂ ਘੱਟੋ ਘੱਟ ਉੱਥੇ ਅੱਧੀ ਕਰ ਸਕਦੇ ਹੋ ਔਰ ਬਾਰਾਂ ਹਫ਼ਤੇ ਤੱਕ ਅਸੀਂ ਸਾਰੀ ਦਵਾਈ ਨੂੰ ਖਤਮ ਕਰਨਾ ਹੁੰਦਾ ਹੈ, ਤਾਂ ਤੁਸੀਂ ਬਾਰਾਂ ਹਫ਼ਤੇ 'ਚ ਖਤਮ ਨਹੀਂ ਕਰ ਪਾਉਂਦੇ ਤਾਂ ਘੱਟੋ ਘੱਟ ਆਪਾਂ ਉੱਥੇ ਅੱਧੀ ਮੈਡੀਸਨ ਤੇ ਆ ਸਕਦੇ ਹਾਂ। ਫਿਰ ਹੌਲੀ ਹੌਲੀ ਯਤਨ ਕਰਦੇ ਰਹੋ, ਤਿੰਨ ਮਹੀਨੇ 'ਚ, ਛੇ ਮਹੀਨੇ ਦੇ ਵਿੱਚ ਘੱਟੋ ਘੱਟ ਤੁਸੀਂ ਇਸ ਜਿਹੜੀ ਗੋਲੀ ਨੂੰ ਆ ਵਰਤਣਾ ਬੰਦ ਕਰੋ। ਇਹਦੇ ਨਾਲ ਖੁਰਾਕ ਵਧੀਆ ਰੱਖੋ, ਦੁੱਧ ਪੀਓ ਰੋਜ਼, ਇੱਕ ਨਾਰੀਅਲ ਪਾਣੀ ਪੀਓ, ਡਾਈਟ ਅੱਛੀ ਰੱਖੋ ਆਪਣੀ, ਪ੍ਰੋਟੀਨ ਵਗੈਰਾ ਲੈ ਸਕਦੇ ਹੋ, ਪਨੀਰ ਵਗੈਰਾ ਲੈ ਸਕਦੇ ਹੋ। ਇਸ ਤਰ੍ਹਾਂ ਦੀਆਂ ਚੀਜ਼ਾਂ ਘਰ ਬਣਾ ਕੇ, ਜਿਵੇਂ ਬਦਾਮ, ਕਜ ਖਸ ਆਪਣੇ ਕਾਜੂ ਵਗੈਰਾ ਹੋ ਗਏ, ਖਜੂਰਾਂ ਵਗੈਰਾ ਹੋ ਗਈਆਂ, ਇਹ ਚੀਜ਼ਾਂ ਤੁਸੀਂ ਖਾ ਕੇ, ਅਖਰੋਟ ਵਗੈਰਾ ਖਾ ਸਕਦੇ ਹੋ। ਤੁਹਾਨੂੰ ਨੀਂਦ ਵੀ ਵਧੀਆ ਦਿੰਦੇ ਆ, ਤੁਹਾਨੂੰ ਸਰੀਰ ਨੂੰ ਐਨਰਜੀ ਵੀ ਦਿੰਦੇ ਆ। ਔਰ ਘੱਟੋ ਘੱਟ ਇੱਕ ਲੀਟਰ ਦੁੱਧ ਪੀਓ। ਡਾਈਟ ਅੱਛੀ ਰੱਖ ਕੇ ਤੁਸੀਂ ਇਹਨਾਂ ਗੋਲੀਆਂ ਨੂੰ ਘਟਾਉਣ ਦਾ ਯਤਨ ਕਰੋ, ਕਿਉਂਕਿ ਇਹ ਜਿਹੜੀਆਂ ਗੋਲੀਆਂ ਨੇ ਨਾ, ਸਾਡੀ ਨੌਜਵਾਨੀ ਦਾ ਬਹੁਤ ਜ਼ਿਆਦਾ ਨਾਸ ਮਾਰ ਰਹੀਆਂ। ਮੈਨੂੰ ਬੜੇ ਦੁੱਖ ਨਾਲ ਕਹਿਣਾ ਪੈਂਦਾ, ਜਦੋਂ ਕਈ ਵਾਰੀ ਸਾਡੇ ਕੋਲ ਬੱਚੇ ਆਉਂਦੇ ਆ, ਛੇ ਸਾਲ ਵਿਆਹ ਨੂੰ ਹੋ ਗਏ ਜੀ, ਪੰਜ ਸਾਲ ਵਿਆਹ ਨੂੰ ਹੋ ਗਏ ਜੀ, ਤਿੰਨ ਸਾਲ ਵਿਆਹ ਨੂੰ ਹੋ ਗਏ ਜੀ, ਅਤੇ ਵਿਆਹੁਤਾ ਜੀਵਨ ਹੈ ਜਿਹੜਾ ਉਹ ਖਤਮ ਹੋ ਗਿਆ ਜੀ। ਸਾਡੇ ਸਪਰਮ ਕਾਊਂਟਿੰਗ ਨਿਲ ਹੋ ਰਿਹਾ ਜੀ। ਸਾਡੇ ਬੱਚੇ ਆ ਜਿਹੜੇ ਉਹ ਆਪਣੀ ਔਲਾਦ ਦਾ ਸੁੱਖ ਨਹੀਂ ਦੇਖ ਸਕਦੇ। ਕਿਉਂ? ਕਿਉਂਕਿ ਇਹਦੇ ਪਿੱਛੇ ਇਹਨਾਂ ਗੋਲੀਆਂ ਦਾ ਬਹੁਤ ਵੱਡਾ ਹੱਥ ਹੈ। ਜਦੋਂ ਅਸੀਂ ਕੰਟੀਨਿਊ ਇਹ ਦੋ ਤਿੰਨ ਸਾਲ, ਚਾਰ ਸਾਲ, ਪੰਜ ਸਾਲ ਗੋਲੀ ਖਾਂਦੇ ਹਾਂ ਤਾਂ ਸਾਡੇ ਸਰੀਰ ਤੇ ਬੜੇ ਨੁਕਸਾਨ ਜਿਹੜੇ ਇਹਦੇ ਹੁੰਦੇ ਆ ਉਹ ਸਾਹਮਣੇ ਦੁਰਪ੍ਰਭਾਵ ਆ ਸਾਹਮਣੇ ਆਉਣੇ ਸ਼ੁਰੂ ਹੋ ਜਾਂਦੇ ਆ। ਮਰੀਜ਼ ਡਿਪਰੈਸ਼ਨ ਦਾ ਸ਼ਿਕਾਰ ਵੀ ਹੋ ਜਾਂਦਾ ਹੈ, ਮਰੀਜ਼ ਦਾ ਵਜ਼ਨ ਘਟਣ ਲੱਗ ਜਾਂਦਾ ਹੈ ਜਾਂ ਮਰੀਜ਼ ਦਾ ਵਜ਼ਨ ਬਹੁਤ ਜ਼ਿਆਦਾ ਵਧਣ ਲੱਗ ਪੈਂਦਾ ਹੈ, ਮੋਟਾਪਾ ਆ ਸਕਦਾ ਹੈ ਜਾਂ ਫਿਰ ਤੁਸੀਂ ਬਿਲਕੁਲ ਦੁਬਲੇ ਪਤਲੇ ਹੋ ਸਕਦੇ ਹੋ। ਭੁੱਖ ਮਰ ਜਾਂਦੀ ਹੈ, ਚੌਵੀ ਘੰਟੇ ਬੰਦੇ ਦਾ ਦਿਮਾਗ ਹੈ ਜਿਹੜਾ ਉਹ ਜਾਗਦਾ ਰਹਿੰਦਾ ਹੈ, ਨੀਂਦ ਬਿਲਕੁਲ ਨਹੀਂ ਆਉਂਦੀ, ਬੇਚੈਨੀ ਰਹਿੰਦੀ ਹੈ, ਸਰੀਰ ਟੁੱਟਦਾ ਰਹਿੰਦਾ ਹੈ, ਕੰਮ ਵੱਲ ਫੋਕਸ ਨਹੀਂ ਹੁੰਦਾ। ਭਾਵ ਕਿ ਤੁਹਾਡੇ ਜਿੰਨੀਆਂ ਤੁਸੀਂ ਗਤੀਵਿਧੀਆਂ ਕਰਨੀਆਂ ਹੁੰਦੀਆਂ ਸਾਰੀਆਂ ਤੇ ਸਟਾਪ ਲੱਗ ਜਾਂਦਾ ਹੈ। ਇਹ ਗੋਲੀ ਤੁਹਾਡੇ ਜੀਵਨ ਦੀਆਂ ਖੁਸ਼ੀਆਂ ਨੂੰ ਖਾ ਜਾਂਦੀ ਹੈ। ਗੋਲੀ ਖਾਂਦਿਆਂ ਖਾਂਦਿਆਂ ਬੰਦੇ ਦਾ ਸਰੀਰ ਵੀ ਖਾ ਜਾਂਦੀ ਹੈ ਤੇ ਬੰਦੇ ਦੀਆਂ ਖੁਸ਼ੀਆਂ ਨੂੰ ਵੀ ਇਹ ਖਾ ਜਾਂਦੀ ਹੈ। ਇਹਨੂੰ ਘੱਟ ਕਰਨ ਦਾ ਯਤਨ ਜ਼ਰੂਰ ਕਰਨਾ ਚਾਹੀਦਾ ਹੈ, ਵੱਧ ਖੁਰਾਕ ਲੈ ਕੇ, ਔਰ ਜਿੰਨੀ ਛੇਤੀ ਹੋ ਸਕੇ ਜਿਹੜਾ ਵੀ ਬੰਦਾ ਕੋਈ ਭਾਵੇਂ ਕੋਈ ਭੁੱਕੀ ਖਾਂਦਾ ਸੀ, ਕੋਈ ਅਫੀਮ ਖਾਂਦਾ ਸੀ, ਕੋਈ ਚਿੱਟਾ ਖਾ ਪੀਂਦਾ ਸੀ ਜਾਂ ਕੋਈ ਸ਼ਰਾਬ ਪੀਂਦਾ ਸੀ, ਕਿਉਂਕਿ ਕਰੋਨਾ ਦੇ ਵਿੱਚ ਇਹ ਗੋਲੀ ਦਾ ਬਹੁਤ ਜ਼ਿਆਦਾ ਮਿਸਯੂਜ਼ ਹੋਇਆ।
ਔਰ ਸਾਡੇ ਕਈ ਸਿਆਸੀ ਲੋਕ ਜਿਨ੍ਹਾਂ ਦੀਆਂ ਫੈਕਟਰੀਆਂ ਦੇ ਵਿੱਚ ਇਹ ਗੋਲੀ ਬਣਦੀ ਹੈ, ਕਰੋੜਾਂ ਦੀ ਗਿਣਤੀ ਦੇ ਵਿੱਚ ਇਹ ਗੋਲੀ ਰੋਜ਼ ਪੰਜਾਬ ਦੇ ਵਿੱਚ ਵੇਚੀ ਜਾ ਰਹੀ ਹੈ, ਧੜਾ ਧੜ ਬਿਨਾਂ ਕਿਸੇ ਰਿਕਾਰਡ ਤੋਂ, ਆਧਾਰ ਕਾਰਡ ਦੇ ਉੱਤੇ ਇੱਕ ਪੱਤਾ। ਔਰ ਕਈ ਬੰਦਿਆਂ ਨੇ ਇਹ ਵੀ ਕੀਤਾ ਹੋਇਆ ਵੀ ਮੇਰਾ ਆਧਾਰ ਕਾਰਡ ਬਣਾ ਲਿਆ, ਘਰ ਦੀ ਦਾ ਆਧਾਰ ਕਾਰਡ ਬਣਾ ਲਿਆ, ਬੱਚੇ ਦਾ ਆਧਾਰ ਕਾਰਡ ਲੈ ਕੇ ਉਹਦੀ ਪਰਚੀ ਬਣਾਈ ਤੇ ਪੱਤਾ ਪੱਤਾ ਗੋਲੀਆਂ ਦਾ ਲੈ ਕੇ ਵੱਧ ਤੋਂ ਵੱਧ ਧੜਾ ਧੜਾ ਗੋਲੀਆਂ ਖਾਣ ਦਾ ਆਪਾਂ ਯਤਨ ਕਰ ਰਹੇ ਹਾਂ। ਪਰ ਨਹੀਂ ਦੋਸਤੋ, ਇਹ ਬਹੁਤ ਘਾਤਕ ਹੋ ਸਕਦਾ ਹੈ, ਕਿਉਂਕਿ ਜਿਹੜੇ ਬੰਦੇ ਐਡਨੌਕ ਖਾਂਦੇ ਨੇ, ਜਿਹੜੇ ਬੰਦੇ ਚਿੱਟਾ ਲਾਉਂਦੇ ਨੇ, ਉਹਨਾਂ ਦਾ ਸਪਰਮ ਕਾਊਂਟ ਨਿਲ ਹੋ ਜਾਂਦਾ ਹੈ। ਮੈਂ ਸਿੱਧੇ ਸ਼ਬਦਾਂ 'ਚ ਇਹ ਵੀ ਕਹਿ ਸਕਦਾ ਕਿ ਤੁਸੀਂ ਵਿਆਹੁਤਾ ਜੀਵਨ, ਜਿਹੜੇ ਕੁਆਰੇ ਮੁੰਡੇ ਨੇ ਉਹ ਵਿਆਹ ਕਰਾਉਣ ਦੀ ਸੋਚਦੇ ਹੀ ਨਹੀਂ, ਕਿਉਂਕਿ ਉਹਨਾਂ ਦੇ ਅੰਦਰ ਜਿਹੜਾ ਸਪਰਮ ਕਾਊਂਟਿੰਗ ਹੁੰਦਾ ਉਹ ਵੀ ਨਿਲ ਹੋ ਜਾਂਦਾ ਹੈ। ਟੈਸਟੋਸਟੇਰੋਨ ਨਾਂ ਦਾ ਜਿਹੜਾ ਹਾਰਮੋਨ ਹੈ ਉਹਦਾ ਵੀ ਲੈਵਲ ਹੈ ਜਿਹੜਾ ਬਹੁਤ ਡਾਊਨ ਹੋ ਜਾਂਦਾ ਹੈ। ਜੇ ਤੁਹਾਡੇ ਸਰੀਰ 'ਚ ਟੈਸਟੋਸਟੇਰੋਨ ਬਹੁਤ ਘੱਟ ਹੈ ਤਾਂ ਤੁਹਾਡੀਆਂ ਜਿਹੜੀਆਂ ਗਤੀਵਿਧੀਆਂ ਉਹ ਨੋਰਮਲ ਨਹੀਂ ਰਹਿ ਸਕਦੀਆਂ, ਤੁਸੀਂ ਵਿਆਹੁਤਾ ਜੀਵਨ ਦਾ ਸੁੱਖ ਨਹੀਂ ਮਾਣ ਸਕਦੇ, ਵਿਆਹ ਕਰਾਉਣ ਨੂੰ ਜੀਅ ਨਹੀਂ ਕਰਦਾ। ਜੇ ਮਾਪੇ ਕਹਿ ਕੁਹਾ ਕੇ ਸਮਝਾ ਕੇ ਵਿਆਹ ਕਰ ਵੀ ਦਿੰਦੇ ਆ ਤਾਂ ਫਿਰ ਤੁਸੀਂ ਆਪਣੀ ਪਾਰਟਨਰ ਨੂੰ ਜਿਹੜਾ ਉਹ ਸਰੀਰਕ ਸੁੱਖ ਹੈ ਉਹ ਨਹੀਂ ਦੇ ਸਕਦੇ। ਔਰ ਜੇ ਤੁਸੀਂ ਉੱਥੇ ਕਾਮਯਾਬ ਹੋ ਵੀ ਜਾਂਦੇ ਹੋ ਤਾਂ ਫਿਰ ਤੁਸੀਂ ਗੋਲੀ ਖਾਧੇ ਬਿਨਾਂ ਆਪਣੇ ਬੈੱਡ ਤੇ ਨਹੀਂ ਜਾ ਸਕਦੇ, ਸੈਟਿਸਫੈਕਸ਼ਨ ਨਹੀਂ ਹੁੰਦੀ। ਔਰ ਜੇ ਤੁਸੀਂ ਵਿਆਹੁਤਾ ਜੀਵਨ ਨੂੰ ਫਿਰ ਬਚਾ ਕੇ ਰੱਖਣਾ ਔਖਾ ਹੋ ਜਾਂਦਾ ਹੈ। ਜੇ ਤੁਸੀਂ ਵਿਆਹੁਤਾ ਜੀਵਨ ਨੂੰ ਬਚਾ ਵੀ ਲਿਆ, ਤੁਹਾਨੂੰ ਦੋ ਸਾਲ ਹੋ ਗਏ, ਤਿੰਨ ਸਾਲ ਹੋ ਗਏ, ਪਰ ਔਲਾਦ ਨਹੀਂ ਹੁੰਦੀ, ਕਿਉਂਕਿ ਸਪਰਮ ਕਾਊਂਟ ਹੈ ਜਿਹੜਾ ਉਹ ਨਿਲ ਹੋ ਜਾਂਦਾ ਹੈ। ਔਰ ਜੇ ਤੁਹਾਡੀ ਖੁਰਾਕ ਅੱਛੀ ਹੈ, ਤੁਹਾਡੀ ਸੋਚ ਅੱਛੀ ਹੈ, ਤੁਸੀਂ ਗੋਲੀ ਵੀ ਖਾਂਦੇ ਹੋ, ਆਪਣੇ ਸਰੀਰ ਦਾ ਧਿਆਨ ਰੱਖਦੇ ਹੋ, ਐਕਸਰਸਾਈਜ਼ ਕਰਦੇ ਹੋ, ਆਪਣੇ ਆਪ ਨੂੰ ਮੇਨਟੇਨ ਕਰਕੇ ਰੱਖਦੇ ਹੋ, ਜਿੰਮ ਜਾਂਦੇ ਹੋ, ਸਾਈਕਲਿੰਗ ਕਰਦੇ ਹੋ, ਸੈਰ ਕਰਦੇ ਹੋ, ਤਾਂ ਸੁਸਾਇਟੀ ਅੱਛੀ ਹੈ ਤੁਹਾਡੀ, ਤਾਂ ਕੁਝ ਚੀਜ਼ਾਂ ਕਿਸੇ ਹੱਦ ਤੱਕ ਬਚ ਸਕਦੀਆਂ, ਪਰ ਫਿਰ ਵੀ ਜਿਹੜੀ ਆਉਣ ਵਾਲੀ ਤੁਹਾਡੀ ਔਲਾਦ ਆ ਉਹ ਇਸ ਤਰ੍ਹਾਂ ਦੀ ਪੈਦਾ ਹੋਏਗੀ ਕਿ ਉਹ ਜੰਮਦੇ ਸਾਰ ਕਿਸੇ ਨਾ ਕਿਸੇ ਐਡਿਕਸ਼ਨ ਦੇ ਵਿੱਚ ਆ ਸਕਦੀ ਹੈ। ਜੇ ਤੁਸੀਂ ਚਾਹੁੰਦੇ ਹੋ ਤੁਹਾਡੇ ਬੱਚੇ ਕਿਸੇ ਵੀ ਐਡਿਕਸ਼ਨ ਦਾ ਸ਼ਿਕਾਰ ਨਾ ਹੋਣ, ਤਾਂ ਕਿਰਪਾ ਕਰਕੇ ਉਹਨਾਂ 'ਚ ਇਸ ਤਰ੍ਹਾਂ ਦੇ ਜੀਨਸ ਨਾ ਪਾਓ ਕਿ ਉਹ ਕੱਲ੍ਹ ਨੂੰ ਤੁਹਾਨੂੰ ਸੰਭਾਲਣਾ ਔਖਾ ਹੋ ਜਾਏ। ਤੁਸੀਂ ਆਪਣੇ ਬੱਚਿਆਂ ਨੂੰ ਦੇਖ ਦੇਖ ਕੇ ਰੋਵੋ, ਪਛਤਾਵੋ, ਜਾਂ ਸਾਡੇ ਬੱਚੇ ਜਾਂ ਸਾਡੀ ਔਲਾਦ ਇਸ ਤਰ੍ਹਾਂ ਦੀ ਹੋਵੇ ਜਿਹੜੀ ਕੰਪਲੀਟ ਮਨੁੱਖ ਨਾ ਹੋ ਕੇ ਅਧੂਰਾ ਮਨੁੱਖ, ਭਾਵ ਕਿ ਕਈ ਬੱਚੇ ਹੈਂਡੀਕੈਪਟ ਵੀ ਜਨਮ ਲੈ ਰਹੇ ਆ ਜਿਨ੍ਹਾਂ ਦੀ ਮੱਤ ਬੁੱਧੀ ਅਬਨੋਰਮਲ ਹੁੰਦੀ ਆ। ਇਸ ਤਰ੍ਹਾਂ ਦੇ ਬੱਚੇ ਵੀ ਐਡਨੌਕ ਗੋਲੀ ਖਾਣ ਵਾਲੇ ਲੋਕਾਂ ਦੇ ਪੈਦਾ ਹੋ ਰਹੇ ਆ। ਸੋ ਦੋਸਤੋ, ਇਸ ਗੋਲੀ ਤੋਂ ਕੋਈ ਵੀ ਬੰਦਾ ਇਹਦੀ ਗੋਲੀ ਖਾ ਰਿਹਾ ਹੈ, ਇਹਦੇ ਦੁਰਪ੍ਰਭਾਵ ਜਾਣੋ। ਹਸਪਤਾਲਾਂ ਦੇ ਵਿੱਚ, ਸੈਂਟਰਾਂ ਦੇ ਵਿੱਚ ਉਹਨਾਂ ਕੋਲ ਲਾਈਨਾਂ ਲਾ ਕੇ ਲੋਕ ਗੋਲੀਆਂ ਲੈਂਦੇ ਆ ਔਰ ਧੜਾ ਧੜ ਗੋਲੀਆਂ ਵੇਚੀਆਂ ਜਾ ਰਹੀਆਂ, ਖਾਧੀਆਂ ਜਾ ਰਹੀਆਂ, ਪਰ ਇਹਦੇ ਸਾਈਡ ਇਫੈਕਟ ਕਿਸੇ ਨੂੰ ਨਾ ਕੋਈ ਦੱਸ ਰਿਹਾ ਤੇ ਨਾ ਕੋਈ ਪੁੱਛ ਰਿਹਾ। ਪਲੀਜ਼ ਕਿਰਪਾ ਕਰਕੇ ਜੇ ਕੋਈ ਤੁਹਾਡਾ ਕਿਸੇ ਵੀ ਤਰ੍ਹਾਂ ਦਾ ਕੋਈ ਬੱਚਾ ਇਸ ਤਰ੍ਹਾਂ ਦੀਆਂ ਗੋਲੀਆਂ ਖਾਂਦਾ ਹੈ, ਜਿੰਨੀ ਛੇਤੀ ਹੋ ਸਕੇ ਭਾਵੇਂ ਕਿਸੇ ਕਾਉਂਸਲਿੰਗ ਦੀ ਸਲਾਹ ਲਓ, ਕਿਸੇ ਡਾਕਟਰ ਦੀ ਸਲਾਹ ਲਓ, ਕਿਸੇ ਕੋਈ ਮੈਡੀਸਨ ਦਾ ਤੁਸੀਂ ਪ੍ਰਯੋਗ ਕਰੋ, ਘਰ ਦੀ ਖੁਰਾਕ ਇਸ ਤਰ੍ਹਾਂ ਦੀ ਬਣਾਓ। ਸਾਡੇ YouTube channel ਤੇ ਪਿੱਛੇ ਜੇ ਮੈਂ ਇੱਕ ਘਰ ਬੈਠ ਕੇ ਨਸ਼ਾ ਛੱਡੋ ਦੇ ਵਿੱਚ ਵਿਸਥਾਰ ਦੇ ਨਾਲ ਦੱਸਿਆ ਹੋਇਆ, ਉਹ ਚੀਜ਼ਾਂ ਤੁਸੀਂ ਸਰਚ ਕਰਕੇ ਬਣਾ ਕੇ ਘਰੇ ਖੁਰਾਕ ਬਣਾ ਕੇ ਆਪਣੇ ਮਰੀਜ਼ ਨੂੰ ਦਿਓ। ਔਰ ਉਹਦੀ ਜਿਹੜੀ ਡੋਜ਼ ਹੈ ਉਹ ਹਫ਼ਤੇ 'ਚ ਪੰਦਰਾਂ ਦਿਨ ਬਾਅਦ, ਮਹੀਨੇ ਦੇ ਵਿੱਚ ਡੋਜ਼ ਆ ਘਟਾ ਘਟਾ ਕੇ ਉਹਦੀ ਡੋਜ਼ ਨੂੰ ਤੁਸੀਂ ਜ਼ੀਰੋ ਤੇ ਲੈ ਆਓ। ਫਿਰ ਵੀ ਜੇ ਤੁਹਾਡਾ ਮਰੀਜ਼ ਤੋੜ ਮੰਨਦਾ ਹੈ, ਤਕਲੀਫ ਮੰਨਦਾ ਹੈ, ਕਿਸੇ ਵੀ ਤਰ੍ਹਾਂ ਦੀ ਘਬਰਾਹਟ ਮੰਨਦਾ ਹੈ, ਤਾਂ ਸਾਡੇ ਨਾਲ ਸੰਪਰਕ ਕਰੋ, ਥੋੜ੍ਹੀ ਜਿਹੀ ਮੈਡੀਸਨ ਖਵਾਓ ਤੇ ਆਪਣੇ ਮਰੀਜ਼ ਨੂੰ ਬਿਲਕੁਲ ਠੀਕ ਕਰੋ। ਜਿਹੜੇ ਪ੍ਰੈਗਾ ਕੈਪਸੂਲ ਨੇ, ਇਹਨਾਂ ਦੇ ਵੀ ਇਸ ਤਰ੍ਹਾਂ ਦੇ ਹੀ ਸਾਈਡ ਇਫੈਕਟ ਹੈ। ਸੋ ਕਿਰਪਾ ਕਰਕੇ ਆਪਣੇ ਬੱਚਿਆਂ ਨੂੰ ਬਚਾਉਣ ਵਾਸਤੇ ਇਸ ਵੀਡੀਓ ਨੂੰ ਸੁਣੋ, ਸ਼ੇਅਰ ਕਰਿਓ। ਜੇ ਕੋਈ ਤੁਹਾਡੀ ਰਿਕੁਆਇਰਮੈਂਟ ਹੈ, ਸਾਡੇ ਨਾਲ ਤੁਸੀਂ ਗੱਲ ਕਰ ਸਕਦੇ ਹੋ। ਸਾਡੀ ਵੀਡੀਓ ਨੂੰ ਲਿੰਕ ਵੀ, ਆਪਣੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਨਾ ਔਰ ਕਮੈਂਟ ਵੀ ਕਰਨਾ, ਸ਼ੇਅਰ ਵੀ ਕਰਨਾ। ਧੰਨਵਾਦ ਜੀ, ਰੱਬ ਰਾਖਾ।
I don't know what to say. I don't know what to say. I don't know what to say. Don't even know what to say. I don't know what to say. I don't know what to say. I don't know what to say.